아이오 아이오. 새콤한 살짝. लंगर चलदा हुया <laughs> ਮੈਂ ਨਹੀਂ ਕੋਲ ਰੋਣਾ ਹਾਂ ਹਾਂ ਤੁਸੀਂ ਕਿੱਥੋਂ ਡ੍ਰੌਪ ਕਰ ਰਹੇ ਹੋ ਠੀਕ ਹੈ ਕਿਹੜੀ ਜਗ੍ਹਾ ਤੋਂ ਆਏ ਸੀ ਅਸੀਂ ਮਰੇ ਕੋਲ ਨੇ ਤੋਂ ਆਏ ਜੀ ਚਾਹੇ ਇੱਥੇ ਕਿਵੇਂ ਲਾਇਆ ਸੀ ਲੰਗਰ ਮੱਠੇ ਚੋਂ ਆਉਂਦਾ ਜੀ ਇਹ ਸਾਡਾ ਸੰਤ ਆ ਜੀ ਚੱਕ ਮੁਸਲਮ ਸੰਘਾ ਕਲੱਬ ਐਫਰਡੇਸ਼ਨ ਹੈ ਹਾਂ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ ਬਲਕੀਤ ਸਿੰਘ ਸਰਪੰਚ ਹਰਿਆਣਾ ਅਲੀਕਾ ਪਿੰਡ ਠੀਕ ਹੈ ਜੀ ਧੰਨਵਾਦ ਬੜਾ ਕਿਹੜੀ ਜਗ੍ਹਾ ਤੋਂ ਆਏ ਜੀ ਕਈ ਹੋਰ ਪੜਦੇ ਵੀ। ਵੀਰ ਜੀ ਕਿਹੜੀ ਜਗ੍ਹਾ ਤੋਂ ਆਇਓ? 5 ਹਫਤਾ ਵਾਲੇ। ਹਾਂਜੀ। 5 ਹਫਤਾ ਵਾਲੇ। ਅੱਛਾ ਕੀ ਆਉਂਦਾ ਤੁਹਾਡੇ ਕੋਲੇ? ਪੰਜ ਸਰਮਾ। ਅੱਛਾ ਠੀਕ ਹੈ। ਇੱਥੇ ਸੇਵਾ ਕਰ ਰਹੇ ਹਾਂ ਸਿੱਖ ਮੁਸਲਮ ਸੰਗਠਨ। ਹਰ ਸਾਲ ਕਰਦੇ। ਹਾਂਜੀ ਵੀਰ ਜੀ। ਕਿਹੜੀ ਜਗ੍ਹਾ ਤੋਂ ਆਏ ਸੀਗੇ ਜੀ? ਪਲੇਰ ਕੋਲੇ ਸਿੱਖ ਮੁਸਲਮ ਸੰਗਠਨ। ਠੀਕ ਹੈ। ਪਲੇਰ ਕੋਲੇ ਤੋਂ। ਹਰ ਸਾਲ ਲੱਗ ਲਾੜਿਆ ਫਟੇ ਲਾੜਾ ਲਾਣਾ। ਹੋ ਸਕਦਾ ਹੈ ਇੱਕ ਸੰਦੇਸ਼ ਦੇ ਰਿਹਾ ਹਾਂ ਲੋਕਾਂ ਨੂੰ ਸਾਂਝੀ ਪਾਲਤਾ ਦਾ ਹਾਂਜੀ ਸਾਂਝੀ ਵਾਲੀ ਭਾਈਚਾਰੇ ਦਾ ਪਿਆਰ ਬੜਾ ਜੁਰਵਾ ਟਾਈਮ ਉਹਨਾਂ ਨੂੰ ਸਿਖਾਈ ਸਾਂਝ ਸਦਾ ਹੀ ਚੱਲਦੀ ਆ ਰਹੀ ਉਹ ਚੱਲੂਗੀ ਠੀਕ ਹੈ ਜੀ ਮਿਹਰਬਾਨੀ ਛੋਟਾ ਕਿਹੜਾ ਪਿੰਡ ਹੈ ਵੀਰ ਜੀ ਲੋਕੜੇ ਤੋਂ ਸਰਪੰਚ ਜੀ ਮੌਕੇ ਦਾ ਠੀਕ ਹੈ ਜੀ ਧੰਨਵਾਦ ਹਰਿਆਣੇ ਤੋਂ ਹਰਿਆਣਾ ਪੰਜਾਬ ਸਿੱਖ ਮੁਸਲਮਾਨ ਹਿੰਦੂ ਸਾਂਝਾ ਕੀ ਬਾਤ ਕਿਹੜਾ ਪਿੰਡ ਹੈ ਵੀਰ ਜੀ ਲੋਕੜੇ ਬਾਈ ਜੀ ਸਰਪੰਚ ਉੱਥੋਂ ਦੇ ਸੇਵਾ ਕਰਨ ਵਾਸਤੇ ਆਏ ਠੀਕ ਹੈ ਵੀਰ ਜੀ ਕਿਹੜਾ ਪਿੰਡ ਹੈ ਤੁਹਾਡਾ ਹਾਂ ਜੀ ਅੱਛਾ ਜੀ ਸੇਵਾ ਕਰਨ ਵਾਸਤੇ ਆਏ ਸੀ ਹਾਂ ਜੀ ਹਾਂ ਜੀ ਬਿਲਕੁਲ ਜੀ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਸਾਰੇ ਉਸਲਮ ਭਾਈ ਜਰਾ ਜੇ ਕੋਤਰ ਤੋਂ ਆਏ ਨਹੀਂ ਜੀ ਬਾਈ ਬਹੁਤ ਵਧੀਆ ਉਪਰਾਨ ਹੈ ਜੀ ਠੀਕ ਹੈ ਜੀ ਮਿਹਰਬਾਨੀ ਸੋਹਣਾ ਕੰਮ ਹੈ ਜੀ ਠੀਕ ਹੈ